ਫਰੀਦਕੋਟ ਖਬਰਨਾਮਾ ਤੇ ਸਭ ਦਾ ਸਵਾਗਤ ਹੈ। ਮੰਡੀਆਂ ਦੇ ਵਿੱਚ ਕਣਕ ਦੀ ਆਮਦ ਸ਼ੁਰੂ ਹੋ ਚੁੱਕੀ ਹੈ। ਪਿਛਲੀ 1 ਤਰੀਕ ਨੂੰ ਸਰਕਾਰੀ ਬੋਲੀ ਸ਼ੁਰੂ ਕੀਤੀ ਗਈ ਸੀ, ਜਿਸ ਦੇ ਚੱਲਦਿਆਂ ਹੁਣ ਮੰਡੀਆਂ ਦੇ ਵਿੱਚ ਕਣਕ ਦੀ ਪੂਰੀ ਆਮਦ ਸ਼ੁਰੂ ਹੋ ਚੁੱਕੀ ਹੈ। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਿਤੇ ਨਾ ਕਿਤੇ ਕਿਸਾਨ ਸਰਕਾਰਾਂ ਤੋਂ ਨਜ਼ਰ ਆ ਰਹੇ ਨੇ। ਪਿਛਲੇ ਦਿਨੀਂ ਜੇ ਸਾਹਮਣੇ ਆਇਆ ਸੀ ਕਿ ਲਗਾਤਾਰ ਮੰਡੀਆਂ ਦੇ ਵਿੱਚ ਕਿਸਾਨ ਖੱਜਲ ਹੋ ਰਹੇ ਨੇ, ਉਹਨਾਂ ਦੀ ਕਣਕ ਦੀ ਜਿਹੜੀ ਤੁਲਾਈ ਨਹੀਂ ਹੋ ਰਹੀ, ਨਮੀ ਵੱਧ ਦੱਸੀ ਜਾ ਰਹੀ ਹੈ। ਇਹਨਾਂ ਸਭ ਨੂੰ ਦੇਖਦਿਆਂ ਹੋਇਆਂ ਸ਼੍ਰੋਮਣੀ ਅਕਾਲੀ ਦਲ ਦੇ ਫਰੀਦਕੋਟ ਤੋਂ ਹਲਕਾ ਇੰਚਾਰਜ ਪਰਮਜੀਤ ਸਿੰਘ ਬੰਟੀ ਰੋਮਾਣਾ ਵੱਲੋਂ ਮੰਡੀਆਂ ਦਾ ਦੌਰਾ ਕੀਤਾ ਗਿਆ ਅਤੇ ਕਿਸਾਨਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ। ਨਾਲ ਹੀ ਉਹਨਾਂ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਕਿ ਸਰਕਾਰ ਵੱਲੋਂ ਲੱਖ ਦਾਅਵੇ ਕੀਤੇ ਜਾਣ, ਪਰ ਉਸ ਦੇ ਬਾਵਜੂਦ ਇਸ ਵਾਰ ਫੇਰ ਮੰਡੀਆਂ ਦੇ ਵਿੱਚ ਕਿਸਾਨ ਰੋਏ ਨੇ। ਉਹਨਾਂ ਨਾਲ ਹੀ ਕਿਹਾ ਕਿ ਸਰਕਾਰ ਵੱਲੋਂ ਕਿਹਾ ਗਿਆ ਸੀ ਜੋ ਵੀ ਕਿਸਾਨਾਂ ਦਾ ਨੁਕਸਾਨ ਹੋਏਗਾ, ਉਹਨਾਂ ਗਰਦੌਰੀ ਕਰਕੇ ਜਲਦ ਮੁਆਵਜ਼ਾ ਦਿੱਤਾ ਜਾਵੇਗਾ, ਪਰ ਨਾ ਹੀ ਹਜੇ ਤੱਕ ਜਿਹੜਾ ਕਿਸਾਨਾਂ ਨੂੰ ਮੁਆਵਜ਼ਾ ਮਿਲਿਆ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਪਰਮਜੀਤ ਸਿੰਘ ਬੰਟੀ ਰੋਮਾਣਾ ਨੇ।
15-15 ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ ਬੈਠਿਆਂ ਨੂੰ। ਸਾਡੇ ਹਲਕੇ 'ਚ ਕੀ ਸਾਰੇ ਪੰਜਾਬ 'ਚ ਹੀ ਇਹੀ ਸਮੱਸਿਆ ਹੈ। ਸੋ ਮੈਂ ਤਾਂ ਇਸ ਔਖੇ ਸਮੇਂ 'ਚ, ਦੁੱਖ ਦੀ ਘੜੀ 'ਚ, ਜਦੋਂ ਬੰਦੇ ਨੇ ਆਪਦੇ ਲਹੂ ਪਸੀਨੇ ਨਾਲ 6 ਮਹੀਨੇ ਫਸਲ ਆਪਦੀ ਤਿਆਰ ਕਰਕੇ ਉਸ ਫਸਲ ਨੂੰ ਵੇਚਣ ਵਾਸਤੇ ਮੰਡੀ 'ਚ ਲਿਆਉਣੇ ਆ, ਉਹਦੇ 'ਚ ਵੀ ਦਿੱਕਤ ਆਉਂਦੀ ਹੈ। ਮੈਂ ਅੱਜ ਇਹਨਾਂ ਦੇ ਇਸ ਔਖੀ ਘੜੀ 'ਚ ਨਾਲ ਖੜਾ ਹਾਂ। 15-15 ਦਿਨ ਹੋ ਗਏ ਮੰਡੀ 'ਚ ਫਸਲਾਂ ਆਈਆਂ ਨੂੰ ਤੇ ਹਜੇ ਤੱਕ ਮੰਡੀਆਂ 'ਚ ਕਿਸਾਨ ਰੁਲ ਰਿਹਾ।
ਰੋਮਾਣਾ ਸਾਹਿਬ, ਇੱਕ ਮੰਡੀ 'ਚ ਬੈਠੂ ਕਿ ਤੂੜੀ ਬਣਾਊਗਾ?
ਬੋਲੀ ਨਹੀਂ ਲੱਗ ਰਹੀ।
ਕਿਸਾਨ ਨੇ ਤੂੜੀ ਵੀ ਬਣਾਉਣੀ ਹੈ, ਕਿਸਾਨ ਤਾਂ ਮੰਡੀ 'ਚ ਬੈਠਾ।
ਬਿਲਕੁਲ ਠੀਕ ਗੱਲ ਹੈ ਜੀ, ਮੈਂ ਉਹੀ ਗੱਲ ਤੇ ਆਉਣਾ। 15-15 ਦਿਨ ਇੱਥੇ ਬੈਠਿਆਂ ਨੂੰ ਹੋ ਗਏ, ਮੰਡੀ 'ਚ ਫਸਲ ਆਪਦੀ ਸਾਂਭੇ ਬੈਠੇ, ਇੱਥੇ ਉਹਦੀ ਰਾਖੀ ਕਰੇ ਕਿ ਤੂੜੀ ਬਣਾਵੇ। ਰੋਜ਼ ਮੌਸਮ ਰੰਗ ਬਦਲਦਾ ਹੈ, ਬੋਲੀ ਲੱਗ ਨਹੀਂ ਰਹੀ, ਬਾਰਦਾਨਾ ਆ ਨਹੀਂ ਰਿਹਾ, ਸਰਕਾਰ ਸੁੱਤੀ ਪਈ ਹੈ, ਸਰਕਾਰ ਦਾ ਨੁਮਾਇੰਦਾ ਕੋਈ ਨਹੀਂ ਆ ਰਿਹਾ ਪੁੱਛਣ ਵਾਸਤੇ। ਤੇ ਇਸ ਸਰਕਾਰ ਦੇ ਬਿਆਨ ਕੀ ਹੁੰਦੇ ਸੀ ਆਮ ਆਦਮੀ ਪਾਰਟੀ ਦੇ ਸਰਕਾਰ ਚ ਆਉਣ ਤੋਂ ਪਹਿਲਾਂ ਕਿ ਇਹ ਹਾਲਾਤ ਵਧੀਆ ਇਹੋ ਜਿਹੇ ਬਣਾਵਾਂਗੇ ਕਿ ਫਸਲ ਮੰਡੀ 'ਚ ਆਇਆ ਬਾਅਦ 'ਚ ਕਰੂਗੀ ਤੇ ਕਿਸਾਨ ਨੂੰ ਪਹਿਲਾਂ ਵਿਹਲਾ ਕਰ ਦਿਆ ਕਰਾਂਗੇ। ਇਹ ਸਾਰਿਆਂ ਨੇ ਆਪਾਂ ਬਿਆਨ ਸੁਣੇ ਆ। ਤੇ ਅੱਜ ਹਾਲਾਤ ਕੀ ਹੈ, ਜਿਵੇਂ ਮੈਂ ਤੁਹਾਨੂੰ ਜ਼ਿਕਰ ਕੀਤਾ, ਪੁੱਛ ਲਓ ਸਾਰਿਆਂ ਨੂੰ, 8-8, 9-9 ਦਿਨ ਤੋਂ ਘੱਟ ਤਾਂ ਕਿਸੇ ਨੂੰ ਨਹੀਂ ਹੋ ਗਏ, ਕਿਸੇ ਨੂੰ 12 ਦਿਨ ਹੋ ਗਏ, ਕਿਸੇ ਨੂੰ 15 ਦਿਨ ਹੋ ਗਏ।
ਤੁਹਾਨੂੰ ਇੱਕ ਵੀ ਟਰੱਕ ਨਹੀਂ ਨਜ਼ਰ
ਤੁਹਾਨੂੰ ਇੱਕ ਟਰੱਕ ਨਹੀਂ ਸਾਰੀ ਮੰਡੀ 'ਚ ਨਜ਼ਰ ਆਉਂਦਾ ਲਿਫਟਿੰਗ ਕਰਨ ਵਾਸਤੇ। ਇੱਕ ਬੋਰੀ ਦੀ ਲਿਫਟਿੰਗ ਨਹੀਂ ਹੋਈ, 12-12 ਦਿਨ ਹੋ ਗਏ। ਹਾਂਜੀ, 10 ਦਿਨ ਆ ਬਾਈ ਜੀ ਨੂੰ ਹੋ ਗਏ ਅਹਿਲ ਤੋਂ ਆ, 12-12 ਦਿਨ, 15-15 ਦਿਨ ਹੋ ਗਏ। ਤੇ ਫਿਰ ਕਸੂਰ ਕੀ ਹੈ ਇਹਨਾਂ ਦਾ? ਉਦੋਂ ਤਾਂ ਭਗਵੰਤ ਮਾਨ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਫਿਰ ਖਰੀਦ ਦੀਆਂ ਗੱਲਾਂ ਕਰਦਾ ਸੀ, ਮੁਆਵਜ਼ੇ ਦੀਆਂ ਗੱਲਾਂ ਕਰਦਾ ਸੀ ਕਿ ਤੁਹਾਡੀ ਫਸਲ ਖਰਾਬ ਹੋਊਗੀ, ਗਰਦੌਰੀ ਬਾਅਦ ਚ ਹੋਇਆ ਕਰੂ, 20-20 ਹਜ਼ਾਰ ਰੁਪਈਆ ਪਹਿਲਾਂ ਤੁਹਾਨੂੰ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਇਆ ਕਰੂ, ਗਰਦੌਰੀ ਹੁੰਦੀ ਰਹੂਗੀ। ਇੱਥੇ ਕਿਸੇ ਨੂੰ 2 ਰੁਪਈਏ ਨਹੀਂ ਮਿਲੇ ਅੱਜ ਤੱਕ।
ਮੁਆਵਜ਼ੇ ਨੂੰ ਲੈ ਕੇ ਤਾਂ ਕੱਲ ਵੀ ਉਹਨਾਂ ਨੇ ਬਿਆਨ ਦਿੱਤਾ ਹੈ ਕਿ ਜਿਹੜਾ ਕੱਲ ਗੜੇਮਾਰੀ ਨਾਲ ਨੁਕਸਾਨ ਹੋਇਆ, ਉਹਦਾ ਵੀ ਸਰਕਾਰ ਦਾਣੇ ਦਾਣੇ ਦਾ ਹਿਸਾਬ ਕਰੂ।
ਤੁਸੀਂ 2.5 ਸਾਲ, ਤੁਹਾਨੂੰ ਵੀ 2.5 ਸਾਲ ਹੋ ਗਏ, ਤੁਸੀਂ ਵੱਡਾ ਚੈਨਲ ਹੋ, ਤੁਹਾਡੇ ਕੋਲੇ ਸਾਰੇ ਤੁਹਾਡੇ ਆਰਕਾਈਵਸ ਦੇ ਵਿੱਚ ਰਿਕਾਰਡ ਹੁੰਦੇ ਆ।
ਜਿੰਨੇ ਵਾਰੀ ਬਿਪਤਾ ਆਈ ਹੈ, ਚਾਹੇ ਗੜੇਮਾਰੀ ਨਾਲ ਆਈ ਆ 2.5 ਸਾਲਾਂ 'ਚ, ਚਾਹੇ ਸੁੰਡੀ ਦਾ ਅਟੈਕ ਹੋਇਆ, ਚਾਹੇ ਹੜ੍ਹਾਂ ਦੀ ਗੱਲ ਆਈ, ਹਰ ਵੇਲੇ ਇਹੀ ਬਿਆਨ ਹੈ। ਹੁਣ ਤਾਂ ਕਹਿੰਦਾ ਮੁਆਵਜ਼ਾ ਦੇਵਾਂਗੇ, ਉਹ ਤਾਂ ਕਹਿੰਦਾ ਸੀ ਕੁਕੜੀਆਂ ਦੇ ਤੇ ਆਂਡਿਆਂ ਦੇ ਵੀ ਪੈਸੇ ਦੇਵਾਂਗੇ। ਸੋ ਬਿਆਨਾਂ ਤੇ ਨਾ ਜਾਈਏ ਹੁਣ ਆਪਾਂ ਕੱਲਿਆਂ ਤੇ। ਸੋ ਇਹ ਜੋ ਹਾਲਾਤ ਹੈ, ਐਮਐਸਪੀ ਦੀ ਗੱਲ ਕੀਤੀ ਸਰਕਾਰ ਨੇ ਕਿ 22 ਦੀਆਂ 22 ਫਸਲਾਂ ਤੇ ਐਮਐਸਪੀ ਦੇਵਾਂਗੇ। ਕਿੱਥੇ ਗਈ ਐਮਐਸਪੀ ਜੀ ਉਹ? ਕਿੱਥੇ ਗਿਆ ਮੁਆਵਜ਼ਾ? ਆ ਕਿਸਾਨ ਰੋਲ ਰਿਹਾ ਮੰਡੀਆਂ 'ਚ। ਇਹ ਜੇ ਅੱਜ ਇਹਨਾਂ ਦੀ ਤੋਲ ਨਹੀਂ ਲੱਗਦਾ, ਇਹਨਾਂ ਨੂੰ ਫਾਰਗ ਨਹੀਂ ਕੀਤਾ ਜਾਂਦਾ, ਬਾਰਦਾਨਾ ਨਹੀਂ ਆਉਂਦਾ, ਲਿਫਟਿੰਗ ਨਹੀਂ ਹੁੰਦੀ, ਤਾਂ ਧਰਨਾ ਲਾਵਾਂਗੇ ਤੇ ਸੜਕ ਵੀ ਜਾਮ ਕਰਾਂਗੇ।
ਕੀ ਨਾਮ ਹੈ ਬਾਪੂ ਤੁਹਾਡਾ?
ਹਰਕਰਨ ਸਿੰਘ।
ਕਿਹੜੇ ਪਿੰਡ ਤੋਂ ਆਏ ਹੋ ਕਣਕ ਲੈ ਕੇ?
ਸੈਦੇ ਤੋਂ ਆਏ ਕਣਕ ਲੈ ਕੇ।
ਕਿੰਨੇ ਦਿਨ ਹੋ ਗਏ?
ਹੋ ਗਏ ਅੱਜ 6-7 ਦਿਨ।
6-7 ਦਿਨ ਹੋ ਗਏ।
ਆਹੋ।
ਤੇ ਤੁਲੀ ਨਹੀਂ ਸੀ ਕਣਕ ਵਾਲੀ?
ਨਹੀਂ ਤੁਲੀ ਨਹੀਂ ਸੀ, ਅੱਜ ਭਾਵੇਂ ਤੁਲੇ।
ਕੀ ਕਾਰਨ ਸੀਗਾ?
ਕਣਕ ਤਾਂ ਸੁੱਕੀ ਆਪਣੀ ਵੱਡੀ ਜੀ।
ਹਾਂ।
ਆਪਾਂ ਲੇਟ ਹੀ ਲਿਆਂਦੀ ਸੀ ਕਣਕ।
ਹਾਂ, ਤੁਲ ਕਿਉਂ ਨਹੀਂ ਰਹੀ?
ਤੁਲ ਬਸ ਬੋਰੀਆਂ ਨਹੀਂ ਆ ਰਹੀਆਂ ਸੀ, ਬੋਰੀਆਂ ਹੁਣ ਆਉਣ ਤਾਂ ਫੇਰ ਹੀ ਤੁਲਣੀ।
ਅੱਜ ਲੱਗਦਾ ਤੁਲ ਜੂ?
ਅੱਜ ਉਮੀਦ ਲੱਗਦੀ ਹੈ।
ਤੇ ਸਰਕਾਰ ਤਾਂ ਕਹਿੰਦੀ ਵੀ ਅਸੀਂ ਕਿਸਾਨਾਂ ਨੂੰ ਕੋਈ ਸਮੱਸਿਆ ਨਹੀਂ ਆਉਣ ਦਿੰਦੇ ਮੰਡੀਆਂ 'ਚ।
ਇਹ ਤੇ ਬਾਹਲੀ ਆਉਂਦੀ ਕਿਸਾਨਾਂ ਨੂੰ ਤਾਂ ਆਇਆ, ਬਾਹਲੇ ਕਈ ਬੈਠੇ 15-15 ਦਿਨਾਂ ਦੇ ਵਿਚਾਰੇ ਮੰਡੀ 'ਚ ਬੈਠੇ।
ਮੰਡੀ ਦੇ ਵਿੱਚ ਬੈਠੇ। ਨਹੀਂ ਤੁਲ ਰਹੇ।
ਨਹੀਂ ਤੁਲ ਰਹੀ ਸੀ।
ਮੈਂ ਅੱਜ ਇਹਨਾਂ ਨਾਲ ਇਹੀ ਗੱਲ
ਮੇਰਾ ਨਾਮ ਬਿਆਨ ਸਿੰਘ।
ਕਿੰਨੇ ਦਿਨ ਹੋ ਗਏ ਤੁਹਾਨੂੰ ਕਣਕ ਲੈ ਕੇ ਆਏ ਨੂੰ?
8 ਦਿਨ ਹੋ ਗਏ ਜੀ।
ਕੀ ਕਹਿੰਦੇ ਆ?
ਬੋਲੀ ਲੱਗੀ 4 ਦਿਨ ਹੋ ਗਏ, 4 ਦਿਨ ਹੋ ਗਏ, ਬਾਰਦਾਨਾ ਨਹੀਂ ਆਉਂਦਾ ਜੀ।
ਬੋਲੀ ਲੱਗੀ ਨੂੰ 4 ਦਿਨ ਹੋ ਗਏ?
ਹਾਂਜੀ, 4 ਦਿਨ ਹੋ ਗਏ।
ਬਾਰਦਾਨਾ ਨਹੀਂ ਆਇਆ?
ਬਾਰਦਾਨਾ ਨਹੀਂ ਆਇਆ ਜੀ।
ਕੀ ਕਹਿੰਦੇ ਕੀ ਹੈ?
ਬਸ ਕਹਿੰਦੇ ਆ ਜਾਊਗਾ, ਸਵੇਰੇ ਆ ਜਾਊਗਾ ਜਾਂ ਆਥਣੇ ਆ ਜਾਂਦਾ, ਲੱਦਿਆ ਪਿਆ ਉੱਥੇ ਕਹਿੰਦੇ, ਪਤਾ ਨਹੀਂ ਕਿੰਨੀ ਕੁ ਵਾਟ ਪਿਆ ਲੱਦਿਆ। ਕਹਿੰਦੇ ਲੱਦਿਆ ਪਿਆ, ਆਉਂਦਾ ਆਉਂਦਾ, ਆਇਆ ਨਹੀਂ ਜੀ। 4 ਦਿਨ ਹੋ ਗਏ ਬੋਲੀ ਲੱਗੀ ਨੂੰ, 4 ਦਿਨ ਪਹਿਲਾਂ ਲੱਗੀ ਨਹੀਂ ਸੀ, ਪੂਰੇ 8 ਦਿਨ ਹੋ ਗਏ ਅੱਜ ਜੀ, ਨੌਵਾਂ ਦਿਨ ਅੱਜ।
ਸਰਕਾਰ ਤਾਂ ਕਹਿੰਦੀ ਸੀ ਵੀ ਅਸੀਂ ਕਿਸਾਨਾਂ ਨੂੰ ਸਮੱਸਿਆ ਨਹੀਂ ਆਉਣ ਦਿੰਦੇ।
ਨਹੀਂ ਨਹੀਂ, ਐਵੇਂ ਗੱਲਾਂ ਹੀ ਆ, ਸਭ ਗੱਲਾਂ ਹੀ ਸਰਕਾਰਾਂ ਦੀਆਂ। ਸਮੱਸਿਆ ਫੁੱਲ ਆ ਜੀ, ਜਿਹਨੂੰ ਮਰਜ਼ੀ ਪੁੱਛ ਲਓ, ਸਮੱਸਿਆ ਹੀ ਹੈ ਜੀ। ਸਾਰਿਆਂ ਦੇ ਦਾਣੇ ਸੁੱਕੇ ਵੇ ਸਰ, ਕਿਸੇ ਕੋਈ 12-13 ਦਿਨਾਂ ਤੋਂ ਘੱਟ ਕੋਈ ਬੰਦਾ ਨਹੀਂ ਇੱਥੇ ਬੈਠਾ ਦਾਣਾ।
ਮੌਸਮ ਵੀ ਖਰਾਬ ਆ।
ਮੌਸਮ ਖਰਾਬ ਆ ਜੀ, ਗੜੇਮਾਰੀ ਚਲੋ ਇੱਥੇ ਨਹੀਂ ਹੋਈ, ਨਾਲ ਆਪਣੇ ਸਾਰੇ ਬਹੁਤ ਗੜੇ, ਨੁਕਸਾਨ ਪੂਰਾ ਜੀ ਤੇ ਪੂਰੀ ਖੱਜਲ ਖਰਾਬੀ ਹੈ ਸਰਕਾਰ, ਕੋਈ ਨਹੀਂ, ਐਵੇਂ ਗੱਲਾਂ ਹੀ ਆ ਸਰਕਾਰ ਦੀਆਂ।
ਕੋਈ ਅਧਿਕਾਰੀ ਆਇਆ?
ਨਹੀਂ, ਕੋਈ ਨਹੀਂ ਆਇਆ ਜੀ। ਕਿਸਾਨ ਯੂਨੀਅਨ ਧਰਨਾ ਲਾਇਆ, ਮਾੜਾ ਮੋਟਾ ਕੋਈ ਇੱਕ ਦੋ ਢੇਰੀਆਂ ਕੱਢ ਦਿੰਦੇ ਆ, ਨਹੀਂ ਤਾਂ ਬਸ ਕੋਈ ਨਹੀਂ ਜੀ।
ਮੁਆਵਜ਼ਾ ਦਿੱਤਾ ਹੁੰਦਾ ਤੇ ਖੁੱਡੀਆਂ ਸਾਹਿਬ ਦੇ ਨੂੰ ਕਿਉਂ ਘੇਰਦੇ? ਜੇ ਮੁਆਵਜ਼ਾ ਉੱਥੇ ਗੜੇਮਾਰੀ ਹੋਈ, ਪਿੰਡ ਨੇ ਵੜਨ ਨਹੀਂ ਦਿੱਤਾ, ਪਿੰਡ 'ਚ ਕਿਉਂ ਨਹੀਂ ਵੜਨ ਦਿੱਤਾ? ਜੇ ਮੁਆਵਜ਼ਾ ਦਿੱਤਾ ਹੁੰਦਾ ਤਾਂ ਕਿਉਂ ਵੜਨ ਨਾ ਰੋਕਦੇ ਕਿਉਂ? ਇਹਨਾਂ ਇਹ ਗੱਲਾਂ ਹੀ ਆ ਕੱਲੀਆਂ, ਕੁਝ ਨਹੀਂ ਦੇ ਰਹੇ।
ਤੁਹਾਡੇ ਪਿੰਡ 'ਚ ਕਿੰਨੇ ਦਿਨ ਤੋਂ ਬੋਲੀ ਨਹੀਂ ਲੱਗੀ?
ਸਾਡੇ ਪਿੰਡ 'ਚ ਪਰਸੋਂ ਬੋਲੀ ਲੱਗੀ ਹੈ ਜੀ, ਉਹ ਵੀ ਧਰਨਾ ਲਾਇਆ ਤਾਂ ਤਾਂ ਲੱਗੀ ਹੈ ਜੀ।
ਕਿਸਾਨ ਜਥੇਬੰਦੀਆਂ ਨੇ।
ਤੇ 12-12 ਦਿਨ ਤੋਂ ਪਹਿਲਾਂ ਬੈਠਿਆਂ ਨੂੰ ਹੋ ਗਏ ਸੀ ਜੀ। ਵਿਸਾਖੀ ਤੋਂ ਪਹਿਲਾਂ ਕਣਕ ਤਾਂ ਬਾਅਦ ਚ ਆਈ ਹੈ, ਵਿਸਾਖੀ ਤੋਂ ਪਹਿਲਾਂ 10 ਦਿਨ ਪਹਿਲਾਂ ਲੋਕਾਂ ਨੇ ਕਣਕ ਵੱਢ ਲਈ ਸੀ, ਪੱਕੀ ਕਣਕ ਸੀ। ਐਡਾ ਬੁਰਾ ਹਾਲ ਹੈ ਜੀ।
ਹਾਂਜੀ, ਤੁਹਾਡਾ ਕੀ ਕਹਿਣਾ ਹੈਗਾ?
ਸਰ, ਅਸੀਂ ਇਹ ਕਹਿ ਰਹੇ ਹਾਂ ਜੀ ਵੀ ਕਿਸਾਨ ਦੇ ਨਾਲ ਨਾਲ ਜੇ ਆਪਾਂ ਮਜ਼ਦੂਰ ਦੀ ਵੀ ਇਹ ਗੱਲ ਕਰੀਏ ਵੀ ਮਜ਼ਦੂਰ ਵੀ ਇੱਥੋਂ ਮੰਡੀਆਂ 'ਚੋਂ ਵਿਹਲੇ ਹੋਣ। ਕਿਸਾਨ ਜਿੱਥੇ ਵਿਹਲੇ ਹੋਣਗੇ, ਆਪਦੀਆਂ ਤੂੜੀਆਂ ਦਾ ਕਰਨਗੇ, ਉੱਥੇ ਮਜ਼ਦੂਰਾਂ ਨੂੰ ਵੀ ਆਹ 4 ਦਿਨ ਲਾਲਚ ਹੁੰਦਾ ਗਰੀਬਾਂ ਨੇ, ਉਹਨਾਂ ਨੇ ਵੀ ਆਪਦੇ ਬੱਚੇ ਪਾਲਣੇ ਆ। ਤੁਸੀਂ ਵੇਖ ਰਹੇ ਹੋ ਵੀ ਇਹ ਬਹੁਤ ਵੱਡੀ ਮੰਡੀ ਆ ਪਿੰਡ ਦੀਪ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੀ, ਵੀ ਇਹਨੂੰ ਕਮ ਸੇ ਕਮ 8 ਤੋਂ 10 ਪਿੰਡ ਪੈਂਦੇ ਆ ਇਸ ਮੰਡੀ ਨੂੰ। 8-10 ਪਿੰਡਾਂ ਦੀ ਵੇਖੋ ਕਿੰਨੀ ਲੇਬਰ ਹੋਊਗੀ, ਕਿੰਨੇ ਕਿਸਾਨ ਹੋਣਗੇ। ਜੇਕਰ ਉਹ ਇੱਥੋਂ ਜਲਦੀ ਵਿਹਲੇ ਹੋਣਗੇ ਤੇ ਜਲਦੀ ਆਪਦੀਆਂ ਫਸਲਾਂ ਦਾ ਜਿਹੜੀ ਸਾਂਭ ਸੰਭਾਲ ਕਰਨਗੇ। ਜਿਹੜੇ ਮਜ਼ਦੂਰ ਆ ਉਹ ਆਪਦਾ ਹੋਰ ਪਾਸੇ ਆਪਦਾ ਕੰਮ ਕਾਰ ਕਰਨਗੇ, ਦਿਹਾੜੀ ਕਰਨਗੇ ਜਾਂ ਕਿਸੇ ਨਾਲ ਕੋਈ ਵੀ ਕੰਮ ਕਰਨਾ। ਤਾਂ ਉਸ ਕਰਕੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ। ਅੱਜ ਸਾਡੇ ਸ਼੍ਰੋਮਣੀ ਅਕਾਲੀ ਦਲ ਤੋਂ ਹਲਕਾ ਇੰਚਾਰਜ ਸਰਦਾਰ ਪਰਮਬੰਸ ਸਿੰਘ ਬੰਟੀ ਰੋਮਾਣਾ ਜੀ ਆਏ ਆ, ਸਮੁੱਚੀ ਟੀਮ ਆਈ ਆ, ਤੁਹਾਡਾ ਸਾਰਾ ਮੀਡੀਆ ਆਇਆ ਤੇ ਕਿੱਡੀ ਵੱਡੀ ਮੰਡੀ ਆ, ਇੱਕ ਵੀ ਤੁਹਾਨੂੰ ਟਰੱਕ ਨਜ਼ਰ ਨਹੀਂ ਆਊਗਾ ਇੱਥੇ। ਸਰਕਾਰ ਦੀ ਜਿਹੜੀ ਨਲਾਇਕੀ ਆ। ਕੱਲ ਮੈਂ ਮਾਨ ਸਾਹਿਬ ਦਾ ਬਿਆਨ ਦੇਖ ਰਿਹਾ ਸੀਗਾ ਤੇ ਉਹ ਕਹਿ ਰਹੇ ਸੀਗੇ ਵੀ ਅਸੀਂ ਗੜੇਮਾਰੀ ਤੇ ਮੁਆਵਜ਼ਾ ਦੇਵਾਂਗੇ। ਤੇ ਉਹ ਭਾਈ ਸਾਹਿਬ, ਪਹਿਲਾਂ ਬਾਰਡਰ ਏਰੀਏ ਦੇ ਵਿੱਚ ਜਿੱਥੇ ਬੰਨ, ਦਰਿਆ ਦੇ ਬੰਨ ਟੁੱਟੇ ਸੀਗੇ, ਉੱਥੇ ਸਾਡੇ ਕਿਸਾਨ ਭਰਾ ਜਾ ਕੇ ਅਸੀਂ ਉੱਥੇ ਪਨੀਰੀਆਂ ਦੇ ਕੇ ਆਏ ਆ, ਹਰਾ ਚਾਰਾ ਦੇ ਕੇ ਆਏ ਆ। ਸਾਨੂੰ ਤਾਂ ਉੱਥੇ ਕੋਈ ਤੁਹਾਡਾ ਨੁਮਾਇੰਦਾ ਨਜ਼ਰ ਨਹੀਂ ਆਏਗਾ, ਤੁਸੀਂ ਤਾਂ ਉੱਥੇ ਵੀ ਨਹੀਂ ਸੀ ਗਏ। ਬੱਕਰੀ ਮਰੀ ਦੇ ਪੈਸੇ ਤੁਸੀਂ ਕਹਿੰਦੇ ਸੀਗੇ, ਕੁਕੜੀ ਮਰੀ ਦੇ ਕਹਿੰਦੇ ਸੀ, ਉਹ ਤੁਹਾਡੇ ਬਿਆਨ ਕਿੱਧਰ ਗਏ ਆ? ਸੋ ਸਾਡੀ ਇਹ ਸੋਚ ਹੈ ਵੀ ਚਲੋ ਆਪਾਂ ਇੱਕ ਪਾਰਟੀਬਾਜ਼ੀ ਤੇ ਨਹੀਂ ਗੱਲ ਕਰਦੇ, ਇਨਸਾਨੀਅਤ ਦੀ ਗੱਲ ਕਰਦੇ ਹਾਂ ਕਿ ਸਰਕਾਰ ਨੂੰ ਚਾਹੀਦਾ ਵੀ ਕੋਈ ਨਾ ਕੋਈ ਨੁਮਾਇੰਦਾ ਤੁਹਾਡਾ ਜ਼ਿਲ੍ਹਾ ਲੈਵਲ ਤੇ, ਕੋਈ ਬਲਾਕ ਲੈਵਲ ਤੇ ਕੋਈ ਆਫੀਸਰ ਆਉਣ, ਕਿਸਾਨਾਂ ਨੂੰ ਭਰੋਸਾ ਦੇਣ ਕਿ ਇੱਕ ਦੋ ਦਿਨਾਂ ਦੇ ਵਿੱਚ ਲਿਫਟਿੰਗ ਜਾਰੀ ਹੋਵੇ, ਤਾਂ ਕਿ ਮੌਸਮ ਦੇ ਮੱਦੇਨਜ਼ਰ ਆਪਾਂ ਰੱਖੀਏ, ਮੌਸਮ ਕਦੇ ਵੀ ਖਰਾਬ ਹੋ ਸਕਦਾ। ਕੱਲ ਤਕਰੀਬਨ ਅੱਧੇ ਪੰਜਾਬ ਦੇ ਵਿੱਚ ਮੌਸਮ ਖਰਾਬ ਹੋ ਗਿਆ ਸੀਗਾ, ਗੜੇ ਹੋਏ, ਪਰ ਸਾਡਾ ਏਰੀਆ ਥੋੜਾ ਸੇਫ ਰਿਹਾ, ਵਾਹਿਗੁਰੂ ਦੀ ਮਿਹਰ ਹੈ। ਸੋ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੇ ਕਿਸਾਨ ਭਰਾਵਾਂ ਤੇ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ ਤੇ ਕਿਸਾਨਾਂ ਸਮੇਂ ਦੇ ਸਿਰ ਤੇ ਇੱਕ ਸਰਕਾਰਾਂ ਜਿਹੜੀਆਂ ਜਾਗਦੀਆਂ ਰਹਿਣ।
ਸੁਖਦੇਵ ਸਿੰਘ।
ਸੁਖਦੇਵ ਜੀ, ਕਿੰਨੇ ਦਿਨਾਂ ਤੋਂ ਆਏ ਹੋ ਤੁਸੀਂ?
ਮੈਨੂੰ 10 ਦਿਨ ਹੋ ਗਏ ਜੀ।
ਤੇ ਕੀ ਕਹਿੰਦੇ ਕਣਕ ਨੂੰ?
ਕਣਕ ਨੂੰ ਕੋਈ ਨਹੀਂ ਆ ਦਿੰਦੇ, ਗਿੱਲੀ ਹੈ, ਗਿੱਲੀ ਹੈ ਜੀ, 12 ਤੋਂ ਥੱਲੇ ਥੱਲੇ ਮਕਸਰ ਹੈ ਜੀ।
ਫਿਰ ਵੀ ਨਹੀਂ ਚੱਕ ਰਹੇ?
ਫਿਰ ਵੀ ਨਹੀਂ ਚੱਕ ਰਹੇ ਜੀ। ਪਹਿਲਾਂ ਬੋਰੀਆਂ ਭਰੀਆਂ ਨਹੀਂ ਚੱਕਦੇ, ਪਰਸੋਂ ਦੀ ਬੋਲੀ ਲੱਗਣ ਲੱਗੀ ਹੈ ਜੀ। ਲੈ ਸ਼ੁਰੂ ਹੋਈ, ਕਿਸਾਨਾਂ ਨੇ ਧਰਨਾ ਦਿੱਤਾ ਤੇ ਫਿਰ ਸ਼ੁਰੂ ਹੋਈ।
ਤੇ ਹੁਣ ਚੱਕ ਲਈਆਂ ਬੋਰੀਆਂ, ਚੱਕ ਨਹੀਂ ਰਹੇ?
ਨਾ ਨਹੀਂ ਚੱਕ ਨਹੀਂ, ਕੋਈ ਟਰੱਕ ਨਹੀਂ ਵੇਖ ਲਓ ਮੰਡੀ ਦੇ ਵਿੱਚ, ਥਾਂ ਹੀ ਨਹੀਂ ਬਣਦਾ ਜੀ ਲਿਫਟਿੰਗ ਦਾ।
ਤੇ ਜੇਕਰ ਤੁਸੀਂ ਇੱਥੋਂ ਛੇਤੀ ਵਿਹਲੇ ਨਹੀਂ ਹੁੰਦੇ ਫਿਰ ਖੇਤ ਤੋਂ?
ਹਾਂਜੀ ਹਾਂਜੀ, ਤੂੜੀ ਬਣਾਉਣੀ ਹੈ, ਸਭ ਕੁਝ ਖੇਤਾਂ 'ਚ ਉਵੇਂ ਕੰਮ ਪਿਆ ਜੀ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਇਹੀ ਕਰਦੇ ਵੀ ਛੇਤੀ ਤੋਂ ਛੇਤੀ ਚੁਕਾਇਆ ਜਾਵੇ ਮਾਲ ਜੀ, ਭਰਾਈ ਹੋਵੇ ਤੇ ਨਾਲ ਦੇ ਵਿਹਲੇ ਹੋ ਜਾਈਏ ਤੇ ਜਾਈਏ।